ਧਨਾਸਰੀ ਮਹੱਲਾ ਪੰਜਵਾਂ। ਮੋਹਿ ਮਸਕੀਨ ਪ੍ਰਭ ਨਾਮ ਆਧਾਰ, ਖਾਟਣ ਕਉ ਹਰ ਹਰ ਰੋਜਗਾਰ। ਸੰਚਣ ਕਉ ਹਰ ਏਕੋ ਨਾਮ, ਹਲਤ ਪਲਤ ਤਾ ਕੈ ਆਵੈ ਕਾਮ। ਇਹ ਸ਼ਬਦ ਰਾਗ ਧਨਾਸਰੀ ਦੇ ਵਿੱਚ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਨੇ ਉਚਾਰਨ ਕੀਤਾ ਹੋਇਆ ਹੈ। ਇਹ ਸ਼ਬਦ ਛੇ ਸੌ ਛਿਹੱਤਰ ਨੰਬਰ ਅੰਗ ਉੱਤੇ ਅੰਕਿਤ ਕੀਤਾ ਹੋਇਆ ਹੈ। ਗੁਰੂ ਸਾਹਿਬ ਫਰਮਾਨ ਕਰਦੇ ਹਨ, ਮੋਹਿ ਮਸਕੀਨ, ਮੋਹਿ ਕਹਿੰਦੇ ਨੇ ਮੈਨੂੰ, ਮਸਕੀਨ ਨਿਮਾਣਾ, ਮੋਹਿ ਮਸਕੀਨ ਮੈਨੂੰ ਨਿਮਾਣੇ ਨੂੰ, ਪ੍ਰਭ ਹੇ ਪ੍ਰਭੂ ਨਾਮ ਤੇਰਾ ਨਾਮ, ਆਧਾਰ ਮੈਨੂੰ ਆਸਰਾ ਹੈ। ਖਾਟਣ ਕਉ ਖੱਟਣ ਕਮਾਉਣ ਵਾਸਤੇ, ਹਰ ਹਰ ਰੋਜ਼ਗਾਰ ਤੇਰਾ ਨਾਮ ਹੀ ਰੋਜੀ ਕਮਾਉਣ ਦਾ ਕੰਮ ਹੈ। ਸੰਚਣ ਕਉ ਹਰ ਏਕੋ ਨਾਮ, ਸੰਚਣ ਕਹਿੰਦੇ ਨੇ ਇਕੱਠਾ ਕਰਨ ਵਾਸਤੇ, ਜਮ੍ਹਾਂ ਕਰਨ ਲਈ। ਹਾਲਤ ਪਲਤ ਤਾ ਕੈ ਆਵੈ ਕਾਮ, ਹਾਲਤ ਕਹਿੰਦੇ ਨੇ ਇਸ ਲੋਕ ਦੇ ਵਿੱਚ ਔਰ ਪਰਲੋਕ ਦੇ ਵਿੱਚ। ਤਾ ਕੈ ਆਵੈ ਕਾਮ, ਤਾ ਕੈ ਕਾਮ ਉਸ ਮਨੁੱਖ ਦੇ ਕੰਮ। ਹੇ ਭਾਈ, ਮੈਨੂੰ ਅਜੀਜ਼ ਨੂੰ ਪਰਮਾਤਮਾ ਦਾ ਨਾਮ ਹੀ ਆਸਰਾ ਹੈ। ਮੇਰੇ ਵਾਸਤੇ ਖੱਟਣ ਕਮਾਉਣ ਲਈ ਪਰਮਾਤਮਾ ਦਾ ਨਾਮ ਹੀ ਰੋਜੀ ਹੈ। ਮੇਰੇ ਵਾਸਤੇ ਇਕੱਠਾ ਕਰਨ ਲਈ ਵੀ ਪਰਮਾਤਮਾ ਦਾ ਨਾਮ ਹੀ ਹੈ। ਜਿਹੜਾ ਮਨੁੱਖ ਹਰ ਨਾਮ ਧਨ ਇਕੱਠਾ ਕਰਦਾ ਹੈ, ਇਸ ਲੋਕ ਤੇ ਪਰਲੋਕ ਵਿੱਚ ਉਸ ਦੇ ਕੰਮ ਆਉਂਦਾ ਹੈ। ਨਾਮ ਰਤੇ ਪ੍ਰਭ ਰੰਗ ਅਪਾਰ, ਸਾਧ ਗਾਵਹਿ ਗੁਣ ਏਕ ਨਿਰੰਕਾਰ। ਨਾਮ ਪਰਮਾਤਮਾ ਦੇ ਨਾਮ ਦੇ ਵਿੱਚ ਰਤੇ ਰੰਗੇ ਹੋਏ, ਪ੍ਰਭ ਅਕਾਲ ਪੁਰਖ ਪਰਮਾਤਮਾ ਦੇ ਵਿੱਚ, ਰੰਗ ਪ੍ਰੇਮ ਰੰਗ ਵਿੱਚ, ਅਪਾਰ ਕਹਿੰਦੇ ਨੇ ਬੇਅੰਤ ਨੂੰ। ਸਾਧ ਗਾਵੈ, ਸਾਧ ਕਹਿੰਦੇ ਨੇ ਸੰਤ ਜਨ, ਗਾਵੈ ਗਾਉਂਦੇ ਹਨ, ਗੁਣ ਏਕ ਨਿਰੰਕਾਰ। ਹੇ ਭਾਈ, ਸੰਤ ਜਨ ਪਰਮਾਤਮਾ ਦੇ ਨਾਮ ਵਿੱਚ ਮਸਤ ਹੋ ਕੇ ਬੇਅੰਤ ਪ੍ਰਭੂ ਦੇ ਪ੍ਰੇਮ ਵਿੱਚ ਜੁੜ ਕੇ ਇੱਕ ਨਿਰੰਕਾਰ ਦੇ ਗੁਣ ਗਾਉਂਦੇ ਹਨ।
ਸਾਧ ਕੀ ਸ਼ੋਭਾ ਅਤਿ ਮਸਕੀਨੀ, ਸੰਤ ਬਡਾਈ ਹਰ ਜਸ ਚੀਨੀ। ਆਨੰਦ ਸੰਤਨ ਕੈ ਭਗਤ ਗੋਬਿੰਦ, ਸੂਖ ਸੰਤਨ ਕੈ ਬਿਨਸੀ ਚਿੰਦ। ਸਾਧ ਕੀ ਸ਼ੋਭਾ ਇਹ ਸੰਤ ਜਨਾਂ ਦੀ ਵਡਿਆਈ ਹੈ ਕਿ ਪਰਮਾਤਮਾ ਦੇ ਗੁਣ ਗਾਉਣ। ਅਤਿ ਮਸਕੀਨੀ ਬਹੁਤ ਨਿਮਰਤਾ ਇਹ ਨਿਸ਼ਾਨੀ ਹੈ ਉਹਨਾਂ ਦੀ। ਸੰਤ ਵਡਾਈ ਤੇ ਸੰਤਾਂ ਦੀ ਵਡਿਆਈ ਹਰ ਜਸ ਚੀਨੀ, ਚੀਨੀ ਕਹਿੰਦੇ ਨੇ ਪਛਾਣੀ, ਪਛਾਣੀ ਜਾਂਦੀ ਹੈ। ਆਨੰਦ ਸੰਤਨ ਕੈ ਭਗਤ ਗੋਬਿੰਦ, ਪਰਮਾਤਮਾ ਦੀ ਭਗਤੀ ਹੀ ਉਹਨਾਂ ਦੇ ਆਤਮਿਕ ਆਨੰਦ ਦਾ ਸਰਮਾਇਆ ਹੈ। ਸੂਖ ਸੰਤਨ ਕੈ ਬਿਨਸੀ ਚਿੰਦ, ਭਗਤੀ ਦੀ ਬਰਕਤ ਦੇ ਨਾਲ ਹੀ ਉਹਨਾਂ ਦੇ ਅੰਦਰੋਂ ਚਿੰਤਾ ਨਾਸ ਹੋ ਜਾਂਦੀ ਹੈ। ਬਿਨਸੀ ਚਿੰਦ ਨਾਸ ਹੋ ਜਾਂਦੀ ਹੈ ਚਿੰਤਾ। ਗੁਰੂ ਸਾਹਿਬ ਫਰਮਾਨ ਕਰਦੇ ਹਨ, ਹੇ ਭਾਈ, ਬਹੁਤ ਨਿਮਰਤਾ ਸੁਭਾਅ ਸੰਤ ਦੀ ਸ਼ੋਭਾ ਦਾ ਮੂਲ ਹੈ। ਪਰਮਾਤਮਾ ਦੀ ਸਿਫਤ ਸਲਾਹ ਕਰਨੀ ਹੀ ਸੰਤ ਦੀ ਵਡਿਆਈ ਦਾ ਕਾਰਨ ਹੈ। ਪਰਮਾਤਮਾ ਦੀ ਭਗਤੀ ਸੰਤ ਜਨਾਂ ਦੇ ਹਿਰਦੇ ਵਿੱਚ ਆਨੰਦ ਪੈਦਾ ਕਰਦੀ ਹੈ। ਭਗਤੀ ਦੀ ਬਰਕਤ ਨਾਲ ਸੰਤ ਜਨਾਂ ਦੇ ਹਿਰਦੇ ਵਿੱਚ ਸੁੱਖ ਬਣਿਆ ਰਹਿੰਦਾ ਹੈ। ਉਹਨਾਂ ਦੇ ਅੰਦਰੋਂ ਚਿੰਤਾ ਨਾਸ ਹੋ ਜਾਂਦੀ ਹੈ। ਜਹ ਸਾਧ ਸੰਤਨ ਹੋਵਹਿ ਇਕੱਤਰ, ਤਿਹ ਹਰ ਜਸ ਗਾਵਹਿ ਨਾਦ ਕਵਿਤ। ਜੈ ਕਹਿੰਦੇ ਨੇ ਜਿੱਥੇ, ਸਾਧ ਸੰਤਨ ਸਾਧੂ ਸੰਤ, ਹੋਵਹਿ ਇਕੱਤਰ ਜਿੱਥੇ ਇਕੱਠੇ ਹੁੰਦੇ ਹਨ, ਤਹ ਉਹ ਹਰ ਜਸ ਪਰਮਾਤਮਾ ਦੀ ਸਿਫਤ ਸਲਾਹ, ਗਾਵਹਿ ਗਾਉਂਦੇ ਹਨ, ਨਾਦ ਕਵਿਤ, ਨਾਦ ਕਹਿੰਦੇ ਨੇ ਸਾਜ਼ ਵਜਾ ਕੇ, ਕਵਿਤ ਕਵਿਤਾ ਪੜ੍ਹ ਕੇ। ਸਾਧ ਸਭਾ ਮਹਿ ਆਨੰਦ ਬਿਸ਼ਰਾਮ, ਸਾਧ ਸਭਾ ਸਾਧੂ ਜਨਾਂ ਦੀ ਸੰਗਤ ਦੇ ਵਿੱਚ, ਆਨੰਦ ਮਨ ਦੇ ਵਿੱਚ ਆਨੰਦ, ਵਿਸ਼ਰਾਮ ਸ਼ਾਂਤੀ, ਉਨ ਸੰਗ ਉਹਨਾਂ ਦੇ ਨਾਲ, ਸੋ ਪਾਈ ਉਹ ਪ੍ਰਾਪਤ ਕਰਦਾ ਹੈ। ਜਿਸ ਜਿਸ ਮਨੁੱਖ ਦੇ ਮਸਤਕ ਕਰਾਮ ਮੱਥੇ ਉੱਤੇ ਕਰਾਮ ਬਖਸ਼ਿਸ਼ ਦਾ ਲੇਖ ਲਿਖਿਆ ਹੋਵੇ।
ਗੁਰੂ ਸਾਹਿਬ ਫਰਮਾਨ ਕਰਦੇ ਹਨ, ਹੇ ਭਾਈ, ਜਿੱਥੇ ਸਾਧ ਸੰਤ ਇਕੱਠੇ ਹੁੰਦੇ ਹਨ, ਉਹ ਜਿੱਥੇ ਵੀ ਇਕੱਠੇ ਹੁੰਦੇ ਹਨ, ਉੱਥੇ ਉਹ ਸਾਜ਼ ਵਰਤ ਕੇ ਬਾਣੀ ਪੜ੍ਹ ਕੇ ਪਰਮਾਤਮਾ ਦੀ ਸਿਫਤ ਸਲਾਹ ਦੇ ਹੀ ਗੀਤ ਗਾਉਂਦੇ ਹਨ। ਹੇ ਭਾਈ, ਸੰਤਾਂ ਦੀ ਸੰਗਤ ਵਿੱਚ ਬੈਠਿਆਂ ਆਤਮਿਕ ਆਨੰਦ ਪ੍ਰਾਪਤ ਹੁੰਦਾ ਹੈ, ਸ਼ਾਂਤੀ ਹਾਸਲ ਹੁੰਦੀ ਹੈ, ਪਰ ਉਹਨਾਂ ਦੀ ਸੰਗਤ ਉਹੀ ਮਨੁੱਖ ਪ੍ਰਾਪਤ ਕਰਦਾ ਹੈ ਜਿਸ ਦੇ ਮੱਥੇ ਉੱਤੇ ਬਖਸ਼ਿਸ਼ ਦਾ ਲੇਖ ਲਿਖਿਆ ਹੋਵੇ। ਦੋਏ ਕਰ ਜੋੜ ਕਰੀ ਅਰਦਾਸ, ਚਰਨ ਪਖਾਰ ਕਹਾਂ ਗੁਣ ਤਾਸ। ਦੋਏ ਕਰ ਦੋਵੇਂ ਹੱਥ ਜੋੜ ਕੇ, ਕਰੀ ਮੈਂ ਕਰਦਾ ਹਾਂ, ਅਰਦਾਸ ਬੇਨਤੀ, ਚਰਨ ਪਖਾਰ, ਚਰਨ ਕਹਿੰਦੇ ਨੇ ਪੈਰ, ਪਖਾਰ ਧੋ ਕੇ, ਕਹਾਂ ਗੁਣਤਾਸ, ਗੁਣਤਾਸ ਕਹਿੰਦੇ ਨੇ ਗੁਣਾਂ ਦਾ ਖਜ਼ਾਨਾ ਪ੍ਰਭੂ। ਪ੍ਰਭ ਦਇਆਲ ਕਿਰਪਾਲ ਹਜੂਰ, ਉਸ ਪ੍ਰਭੂ ਜੋ ਦਿਆਲ ਹੈ, ਕਿਰਪਾਲ ਹੈ, ਉਹਦੀ ਹਜ਼ੂਰੀ ਦੇ ਵਿੱਚ। ਸੰਤ ਨਾਨਕ ਜੀਵੈ ਸੰਤਾਂ ਧੂਰ, ਜੀਵੈ ਆਤਮਿਕ ਜੀਵਨ ਪ੍ਰਾਪਤ ਕਰਦਾ ਹੈ, ਧੂਰ ਚਰਨ ਧੂੜ। ਹੇ ਭਾਈ, ਮੈਂ ਆਪਣੇ ਦੋਵੇਂ ਹੱਥ ਜੋੜ ਕੇ ਅਰਦਾਸ ਕਰਦਾ ਹਾਂ ਕਿ ਮੈਂ ਸੰਤ ਜਨਾਂ ਦੇ ਚਰਨ ਧੋ ਕੇ ਗੁਣਾਂ ਦੇ ਖਜ਼ਾਨੇ ਪਰਮਾਤਮਾ ਦਾ ਨਾਮ ਉਚਾਰਦਾ ਰਹਾਂ। ਹੇ ਭਾਈ ਨਾਨਕ ਉਹਨਾਂ ਸੰਤ ਜਨਾਂ ਦੇ ਚਰਨਾਂ ਦੀ ਧੂੜ ਤੋਂ ਆਤਮਿਕ ਜੀਵਨ ਪ੍ਰਾਪਤ ਕਰਦਾ ਹੈ, ਜਿਹੜੇ ਦਇਆਲ ਕਿਰਪਾਲ ਪ੍ਰਭੂ ਦੀ ਹਜ਼ੂਰੀ ਵਿੱਚ ਸਦਾ ਟਿਕੇ ਰਹਿੰਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।